ਭਜਨ ਅਕਾਲ ਮੂਰਤ ਸਤਿਗੁਰੂ ਵਾਲਮੀਕ ਅਪਰ ਅਪਾਰ। ਜਪਦੇ ਨੇ ਤੈਨੂੰ ਵਿੱਚ ਅੰਬਰਾਂ ਦੇ ਤਾਰ। ਬਹਿ ਕੇ ਕੌਲ ਤੇ ਗੋਬਿੰਦਾ ਤੁਸੀਂ ਰਚਤਾ ਜਹਾਨ। ਲੱਖਾਂ ਨਾਲ ਤੂੰ ਲੜਾਈ, ਨੰਨੇ ਨੰਨੇ ਦੋ ਨਿਦਾਨ। ਲਾਏ ਚਰਨਾਂ ਦੇ ਨਾਲ ਵੱਡੇ ਵੱਡੇ ਬਲਕਾਰ। ਜਦੋਂ ਰਾਖਸ਼ਾਂ ਨੇ ਝਾੜ ਦਿੱਤੀ ਜ਼ੁਲਮ ਦੀ ਹਨੇਰੀ, ਤੱਕ ਡੁੱਬਦਾ ਜਹਾਨ ਪਾਈ ਦੁਨੀਆ ਚ ਫੇਰੀ। ਮਾਰੇ ਦੁਸ਼ਟ ਦਮਨ ਕਰਕੇ ਪੈਦਾ ਰਾਮ ਅਵਤਾਰ। ਤੁਸੀਂ ਬੰਦਿਆਂ ਦੇ ਤਾਈਂ ਦੱਸੇ ਬੰਦਗੀ ਦੇ ਢੰਗ। ਜਾਂਦੇ ਸੁਰਗਾਂ ਨੂੰ ਤੇਰਾ ਜਿੰਨਾ ਚੜ੍ਹ ਜਾਵੇ ਰੰਗ। ਦਿਸੇ ਕੋਈ ਨਾ ਸਿਧਾਤ ਤੇਰੀ ਲੇਖਣੀ ਤੋਂ ਬਾਹਰ। ਸੰਖ ਵੱਜਦਾ ਨੀ ਭਾਈ ਪੰਜਾਂ ਪਾਂਡਵਾਂ ਦੁਹਾਈ। ਲੱਖ ਰੋਵੋ ਲੱਖ ਧੋਵੋ ਸੰਖ ਵੱਜਣਾ ਨੀ ਭਾਈ। ਵਾਲਮੀਕ ਤੋਂ ਬਗੈਰ ਕਿਹਾ ਕ੍ਰਿਸ਼ਨ ਮੁਰਾਰ। ਝੂਠੀ ਹੁੰਦੀ ਤੁਸੀਂ ਦੇਖ ਕੇ ਰਮੈਣ ਜਾਣੀ ਜਾਣ। ਲਏ ਪਕੜ ਸੀ ਸ਼ਿਵਾ ਦੇ ਤੁਸੀਂ ਉੱਡੇ ਜਾਂਦੇ ਬਾਣ। ਆਇਆ ਜੱਗ ਉਤੇ ਸੁਣ ਕੇ ਭਾਰਦਵਾਜ ਦੀ ਪੁਕਾਰ। ਸਤਿਗੁਰੂ ਵਾਲਮੀਕ ਅਪਰ ਅਪਾਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।